ਇੱਕ ਮਿੰਟ ਜੀ। ਹੈਲੋ, ਠੀਕ ਹੈ ਜੀ।
ਗੱਲ ਕਰੀਏ ਆਪਾਂ, ਬਹੌਲਪੁਰੀ ਭਾਈਚਾਰਾ ਬੈਠਾ ਹੈ, ਜਿਹੜਾ ਇੱਕ ਸ਼ਰੀਫ ਭਾਈਚਾਰਾ ਹੈ ਕਿ ਅਸੀਂ ਕੰਮ ਕਰਨਾ ਹੈ ਤੇ ਆਪਦੇ ਬੱਚੇ ਪਾਲਣੇ ਹੈ। ਉਹਨਾਂ ਨੂੰ ਜਿਹੜਾ ਤੁਸੀਂ ਡਰਾਇਆ ਸੀ, ਧਮਕਾਇਆ ਸੀ, ਉਹਦੀ ਸਜ਼ਾ ਇੱਕ ਵਾਰ ਤੁਹਾਨੂੰ ਮਿਲ ਗਈ ਹੈ ਤੇ ਦੁਬਾਰਾ ਵੀ ਤੁਹਾਡੇ ਪੈਰ ਇੱਥੇ ਕਦੇ ਵੀ ਨਹੀਂ ਲੱਗਣਗੇ। ਅਸੀਂ ਡਿਵੈਲਪਮੈਂਟ ਕਰਨ ਆਏ ਹਾਂ, ਭਗਵੰਤ ਮਾਨ ਜੀ ਡਿਵੈਲਪਮੈਂਟ ਕਰਨ ਆਏ ਹੈ। 24 ਘੰਟੇ ਅਸੀਂ ਇਹ ਦੇਖਦੇ ਹਾਂ ਕਿ ਕਿੱਥੇ ਕੰਮ ਕੀਤਾ ਜਾਵੇ। ਅੱਜ ਮੈਂ ਤੁਹਾਡੇ ਤੋਂ ਇੱਕ ਚੀਜ਼ ਹੋਰ ਮੰਗੂੰਗੀ। ਮੈਂ ਪਹਿਲਾਂ ਵੋਟਾਂ ਮੰਗੀਆਂ ਸੀ, ਅੱਜ ਮੈਂ ਵੋਟਾਂ ਨਹੀਂ ਮੰਗ ਰਹੀ, ਅੱਜ ਮੈਂ ਤੁਹਾਡੇ ਤੋਂ ਕੰਮ ਮੰਗ ਰਹੀ ਹਾਂ। ਜਿਹੜੇ ਕੋਈ ਕੰਮ ਮੇਰੀ ਬਾਈ ਚਾਂਸ ਮੇਰੀ ਨਿਗਾਹ 'ਚ ਨਹੀਂ ਹੈ, ਮੈਨੂੰ ਕੰਮ ਦੱਸੋ, ਮੈਂ ਕੰਮ ਕਰਨੇ ਹੈ। ਕਿਉਂਕਿ ਜੇ ਮੈਂ ਕੰਮ ਕਰੂੰਗੀ ਤਾਂ ਹੀ ਮੈਂ ਤੁਹਾਡੇ 'ਚ, ਜਿਵੇਂ ਕਹਿੰਦੇ ਕਿ ਮੂੰਹ ਦਿਖਾਉਣ ਜੋਗੀ ਰਹੂੰਗੀ ਕਿ ਮੈਂ ਤੁਹਾਡੇ ਨਾਲ ਕੰਮ ਕੀਤੇ, ਤੁਹਾਡੇ ਨਾਲ ਵਾਅਦੇ ਕੀਤੇ ਸੀ। ਅਸੀਂ ਉਹ ਨਹੀਂ ਆ ਕਿ ਕੰਮ ਨਹੀਂ ਕਰੇ ਤੇ ਫੇਰ ਆ ਗਏ ਜੀ ਵੋਟਾਂ ਦਿਓ। ਮੈਂ ਪਹਿਲਾਂ ਕਿਹਾ ਸੀ, ਜੇ ਮੈਂ ਕੰਮ ਕੀਤੇ ਹੋਣਗੇ ਤਾਂ 5 ਸਾਲਾਂ ਬਾਅਦ ਤੁਹਾਡੇ ਤੋਂ ਵੋਟਾਂ ਤਾਂ ਮੰਗਣ ਆਊਂਗੀ, ਨਹੀਂ ਕਦੇ ਵੀ ਨਹੀਂ ਆਊਂਗੀ। ਬਹੁਤ ਸਾਰੀਆਂ ਗਲੀਆਂ, ਬਹੁਤ ਸਾਰੇ ਏਰੀਏ ਐਸੇ ਸੀਗੇ ਜਿੱਥੇ 40-40 ਸਾਲਾਂ ਤੋਂ ਇੱਟਾਂ ਨਹੀਂ ਲੱਗੀਆਂ ਸੀ। ਆਊਟਰ ਕਲੋਨੀਆਂ ਦਾ ਤੁਸੀਂ ਦੇਖਿਆ ਕਿੰਨਾ ਬੁਰਾ ਹਾਲ ਸੀ, ਉਹ ਸਾਰੀਆਂ।
ਮੈਡਮ, ਅੱਜ ਤੁਸੀਂ ਇੱਥੇ ਆਏ ਹੋ ਇੰਡਸਟਰੀਅਲ ਅਸਟੇਟ ਦੇ ਵਿੱਚ, ਜਿਹੜਾ ਹੈ ਕਿਹੜੇ ਕਿਹੜੇ ਕੰਮਾਂ ਦਾ ਜਿਹੜਾ ਉਦਘਾਟਨ ਕੀਤਾ ਔਰ ਕਿੰਨੀ ਅਮਾਉਂਟ ਦੇ ਕੰਮ?
ਦੇਖੋ, ਇਹ ਤਕਰੀਬਨ 2, 2.25 ਕਰੋੜ ਦੇ ਕੰਮ ਨੇ, ਜਿਹੜੀਆਂ ਸੀਵਰੇਜ ਦਾ ਵੀ ਕੰਮ ਸੀ, ਇੱਥੇ ਪਾਰਕ ਦਾ ਵੀ ਕੰਮ ਹੈ, ਪਾਣੀ ਦੀ ਟੈਂਕੀ ਦਾ ਵੀ ਕੰਮ ਹੈ ਔਰ ਮੇਰੇ ਭਰਾਵਾਂ ਨੇ ਹੁਣੀ ਦੱਸਿਆ ਕਿ ਆਫਿਸ 'ਚ ਵੀ ਲੋਕ ਟਾਈਲਾਂ ਲੱਗਣ ਵਾਲੀਆਂ। ਇਹ ਸਾਰੇ ਕੰਮ ਇੱਥੇ ਸ਼ੁਰੂਆਤ ਹੋਈ ਹੈ ਅੱਜ ਤੇ ਇਹ ਇੱਕ ਪੈਂਡਿੰਗ ਸੜਕ ਰਹਿ ਗਈ ਹੈ। ਜੋ ਵੀ ਕੰਮ ਰਹਿ ਗਏ ਨੇ, ਉਹ ਵੀ ਨਾਲ ਦੀ ਨਾਲ ਹੋ ਜਾਣਗੇ। ਅੱਜ ਇੱਕ ਲਾਈਟਾਂ ਦੀ ਡਿਮਾਂਡ ਆਈ ਹੈ ਔਰ ਇਹ ਬਹੁਤ ਜਲਦੀ ਲਾਈਟਾਂ ਵੀ ਇੱਥੇ ਲੱਗ ਜਾਣਗੀਆਂ।
ਮੈਡਮ, ਇੱਕ 3 ਸਾਲ ਹੋ ਗਏ ਸਰਕਾਰ ਬਣੇ ਨੂੰ, ਇੱਕ ਤੁਸੀਂ ਵਾਅਦਾ ਕੀਤਾ ਸੀ ਰਾਜਪੁਰੇ ਦੇ ਲੋਕਾਂ ਨਾਲ ਵੀ ਸਾਫ਼ ਪਾਣੀ ਜਿਹੜਾ ਹੈ ਉਹ ਬਹੁਤ ਜਲਦੀ ਉਪਲਬਧ ਕਰਾਵਾਂਗੇ। ਪਾਣੀ ਦੀ ਜਿਹੜੀ ਸਮੱਸਿਆ ਹਾਲੇ ਵੀ ਬੜੇ ਇਲਾਕਿਆਂ ਦੇ ਵਿੱਚ ਹੈਗੀ, ਉਹ ਕਦੋਂ ਤੱਕ ਹੋ ਜਾਏਗੀ?
ਦੇਖੋ, ਜਿਹੜੀ ਪਾਣੀ ਦੀ ਸਮੱਸਿਆ ਹੈ, ਇਹ ਸਾਡਾ ਜਿਹੜਾ ਪਹਿਲਾਂ ਸੀਵਰੇਜ ਪਿਆ ਹੋਇਆ ਹੈ ਉਸ ਕਰਕੇ ਆ ਰਹੀ ਹੈ, ਕਿਉਂਕਿ ਜਿਹੜੀਆਂ ਇੱਥੇ ਸੀਵਰੇਜ ਅੱਜ ਤੋਂ 10 ਸਾਲ ਪਹਿਲਾਂ ਚੇਂਜ ਹੋ ਜਾਣਾ ਚਾਹੀਦਾ ਸੀ, ਪਰ ਉਹ ਚੇਂਜ ਨਹੀਂ ਹੋਇਆ, ਉਹ ਪਾਈਪਾਂ ਲੀਕ ਹੋ ਰਹੀਆਂ, ਇਸ ਕਰਕੇ ਪਾਣੀ ਉਹ 'ਚ ਮਿਕਸ ਹੋ ਕੇ ਆ ਜਾਂਦਾ। ਜਿੱਥੇ ਜਿੱਥੇ ਕੰਪਲੇਂਟ ਮਿਲਦੀ ਹੈ, ਰਿਪੇਅਰ ਵੀ ਹੋ ਰਹੀ ਹੈ ਔਰ ਰਾਜਪੁਰਾ ਅੰਮ੍ਰਿਤ 2 ਪ੍ਰੋਜੈਕਟ 'ਚ ਪਾਸ ਹੋ ਚੁੱਕਿਆ, ਉਹਦੇ ਟੈਂਡਰ ਲੱਗ ਰਹੇ ਨੇ ਔਰ ਜਲਦੀ ਸ਼ੁਰੂ ਹੋ ਕੇ ਟੋਟਲ ਪਾਈਪਲਾਈਨ ਚੇਂਜ ਹੋਊਗੀ।
ਭਗਵੰਤ ਮਾਨ ਜੀ ਨੇ ਜਿਹੜੇ ਦੋ ਇਹ ਕੰਮ ਕੀਤੇ ਹੈ, ਜਿਹਦੀ ਚਰਚਾ ਹੋ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਔਰ ਰਾਜਪੁਰੇ ਵਿੱਚ ਵੀ ਹੋ ਰਹੀ ਹੈ, ਵੀ ਇੱਕ ਤਾਂ ਜਿਹੜਾ ਧਰਨੇ ਵਾਲਾ ਕੰਮ ਸੀਗਾ ਉਹਨੂੰ ਰੋਕਿਆ, ਉਹਦੇ ਤੇ ਕਿਸਾਨਾਂ ਨੂੰ ਕਿਹਾ ਵੀ ਤੁਸੀਂ ਬੈਠ ਕੇ ਗੱਲ ਕਰੋ। ਦੂਜਾ ਤਹਿਸੀਲਦਾਰ ਵਾਲਾ ਮੁੱਦਾ ਸੀਗਾ ਜਿਹੜਾ ਹੈਗਾ ਵੀ ਉਹਨਾਂ ਨੂੰ ਹੜਤਾਲ ਕਰਨ ਤੋਂ ਰੋਕਿਆ ਵੀ ਤੁਸੀਂ ਵਰਕ ਕਰੋ, ਨਹੀਂ ਕਰਦੇ ਤਾਂ ਅਸੀਂ ਤੁਹਾਨੂੰ ਜਿਹੜੇ ਤੁਹਾਡੀ ਜਗ੍ਹਾ ਤੇ ਹੋਰ ਜਿਹੜੇ ਭਰ ਦਾਂਗੇ। ਇਹਨਾਂ ਦੀ ਜਿਹੜੀ ਬਹੁਤ ਜ਼ਿਆਦਾ ਜਿਹੜੀ ਚਰਚਾ ਹੈਗੀ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਤੁਸੀਂ ਕੀ ਸਮਝਦੇ ਹੋ, ਜਿਹੜਾ ਅੱਗੇ ਧਰਨਾ ਲੱਗੇ ਹੋਏ ਆ, ਇਹ ਕਦੋਂ ਤੱਕ ਹੋਊਗਾ ਹੱਲ?
ਦੇਖੋ, ਇਹ ਧਰਨੇ ਦੀ ਵੀ ਹੱਲ ਬਹੁਤ ਜਲਦੀ ਹੋਣ ਜਾ ਰਿਹਾ ਹੈ, ਕਿਉਂਕਿ ਕੋਈ ਵੀ ਕਿਸੇ ਵੀ ਸਮੱਸਿਆ ਦਾ ਹੱਲ ਕੋਈ ਧਰਨੇ ਨਹੀਂ ਹੁੰਦੇ। ਠੀਕ ਹੈ, ਧਰਨਾ ਲਗਾਇਆ, ਕਿਸਾਨ ਵੀਰਾਂ ਦਾ ਹੱਕ ਹੈ ਆਪਦੀਆਂ ਮੰਗਾਂ ਮੰਨਣ ਦਾ, ਪਰ ਇੱਕ ਦੂਜੇ ਪਾਸੇ ਆਪਾਂ ਇਹ ਵੀ ਦੇਖਿਆ ਜਾਵੇ ਕਿ ਸਵਾ ਸਾਲ ਤੋਂ ਪੰਜਾਬ ਦਾ ਵਪਾਰ ਕਿੰਨਾ ਸਫਰ ਕਰ ਰਿਹਾ ਹੈ। ਆਪਾਂ ਆਪਣੇ ਰਾਜਪੁਰੇ ਦੀ ਗੱਲ ਕਰੀਏ, ਰਾਜਪੁਰਾ ਅੰਬਾਲਾ ਜਿਹੜਾ ਆਪਣਾ ਕੰਮ ਸੀਗਾ ਉਹ ਬਿਲਕੁਲ ਖਤਮ ਹੋ ਚੁੱਕਿਆ, ਕਿਤੇ ਜਾਣਾ ਆਉਣਾ ਵੀ ਮੁਸ਼ਕਿਲ ਹੋਇਆ ਪਿਆ। ਔਰ ਜਿਹੜੀਆਂ ਤਹਿਸੀਲਦਾਰਾਂ ਦੀ ਹੈਗੀ ਹੈ, ਕਹਿੰਦੇ ਮਾਨ ਸਾਹਿਬ ਇੱਕ ਗੱਲ ਕਹਿੰਦੇ ਆ ਕਿ ਸਰਕਾਰ ਤੁਹਾਨੂੰ ਤਨਖਾਹ ਦੇ ਰਹੀ ਹੈ, ਪਰ ਕੰਮ ਤਾਂ ਇਮਾਨਦਾਰੀ ਨਾਲ ਕਰੋ। ਜੇ ਅਸੀਂ ਕੰਮ ਨਹੀਂ ਕਰਾਂਗੇ, ਅਸੀਂ ਹੜਤਾਲਾਂ 'ਤੇ ਰਵਾਂਗੇ, ਤਾਂ ਉਸ ਦੇ ਵਿਰੁੱਧ ਕਾਰਵਾਈ ਹੋਊਗੀ। ਭਗਵੰਤ ਮਾਨ ਜੀ ਸਾਡੇ ਸ਼ੇਰ ਹੈ, ਇਹਨਾਂ ਨੂੰ ਲੱਗਿਆ ਵੀ ਜੇ ਉਹ ਚੁੱਪ ਹੈ ਤਾਂ ਸ਼ੇਰ ਸੋ ਗਿਆ, ਪਰ ਉਹ ਸ਼ੇਰ ਸੋਇਆ ਨਹੀਂ, ਹਮੇਸ਼ਾ ਹੀ ਜਾਗਦਾ ਹੈ। ਔਰ ਕਿ ਥੋੜ੍ਹਾ ਜਿਹਾ ਚਿਰ ਉਹਨਾਂ ਨੇ ਮੌਕਾ ਦਿੱਤਾ ਸੀ ਕਿ ਸ਼ਾਇਦ ਇਹ ਲੋਕ ਸੁਧਰ ਜਾਣ, ਪਰ ਜਦੋਂ ਇਹ ਨਹੀਂ ਸੁਧਰੇ ਤਾਂ ਉਹਨਾਂ ਨੇ ਫਿਰ ਆਪਣਾ ਐਕਸ਼ਨ ਵਿੱਚ ਆ ਗਏ ਨੇ। ਔਰ ਹੁਣ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਡਿਪਾਰਟਮੈਂਟ ਇਹੋ ਜਿਹਾ ਜਿਹੜਾ ਕੰਮ ਨਹੀਂ ਕਰੂਗਾ ਵੀ ਉਹ ਸੁੱਤੇ ਪਏ ਜਾਂ ਬੈਠ ਕੇ ਜਾਂ ਧਰਨੇ ਲਾ ਕੇ ਉਹ ਆਪਦੇ ਕੰਮ ਕਢਵਾਉਣਗੇ।
मैडम जी, पंजाब की जो विरोधी पार्टियां हैं, चाहे वो अकाली है, चाहे कांग्रेस है, वो सरेआम कह रहे हैं कि जो मान साहब है वो अमित शाह जी या मोदी जी के दबाव में काम कर रहे हैं, उनके नीचे घुटना टेक दिए हैं।
प्रेमी जी, कोई इंडस्ट्री के बारे में ये तो आपके जनरल क्वेश्चन है। झा साहब,
देखो, विरोधियों का काम तो बोलना है ना,
आप क्या कहते हैं?
झा साहब, आज इंडस्ट्री डिपार्टमेंट की
उन्होंने तो बोलना ही बोलना है, उनसे बर्दाश्त ही नहीं हो रहा। उनको ये लग रहा था कि पंजाब में नई पार्टी है, सरकार चला ही नहीं पाएगी। 3 साल हो गए सरकार बढ़िया चल रही है, तो उन लोगों का, विरोधियों का तो काम ही है बोलना। बाजवा जी कह रहे थे कि आम आदमी पार्टी के 35 एमएलए मेरे साथ है। अरे उनके साथ उनकी अपनी पार्टी के तो एमएलए है नहीं। हम देखते हैं विधानसभा में जब वो बोलते हैं उनके साथ उनके एमएलए नहीं साथ देते तो दूसरे कहाँ से देंगे। विरोधियों का काम है बोलना और हमारा काम है काम करना।
अच्छा मैडम, एक बार दो बार आपने अपने भाषण में कहा कि ऑफिसर लॉबी है, बड़ा हावी हुआ पड़ा है, दो तीन बार कहा आपने, हावी किस तरह है? आपके सरकार तो मिलता
देखो, कुछ ऑफिसर हैं जो नहीं कर रहे, जैसे प्रोजेक्ट बन के जा रहे हैं उनको लटकाते हैं, काम नहीं कर रहे, तो उन लोगों को भी टाइट करना शुरू किया हुआ है, क्योंकि अभी भी कुछ लोग हैं जिनको आदतें पुरानी पड़ी हुई हैं कि काम ना करो, लटकाए जाओ, पर आम आदमी पार्टी में काम लटकने नहीं दिए जाएंगे, काम फास्ट किए जाएंगे।
क्या पिछली सरकार के अफसरों से मिले हुए, मंत्रियों से मिले हुए हैं?
बिल्कुल लिंक तो हैं ही उनके, बहुत सारे हैं बीच में, उनको भी साइड पे किया जा रहा है, उन पे भी इंक्वायरियाँ हो रही हैं, कार्रवाइयाँ हो रही हैं उन पे। तो काम तो सबको करना ही पड़ेगा। अगर पंजाब सरकार में आम आदमी की सरकार में ऑफिसर बन के रहना है तो काम करना ही पड़ेगा।
ਇੱਕ ਫੋਕਲ ਪੁਆਇੰਟ ਦੇ ਵਿੱਚ ਵੀ ਕਾਫੀ ਜਿਹੜੀ ਸੜਕਾਂ ਹੈਗੀਆਂ ਟੁੱਟੀਆਂ ਪਈਆਂ, ਬੜੇ ਚਿਰ ਦੀ ਉਹਨਾਂ ਦੀ ਡਿਮਾਂਡ ਹੈ ਇੰਡਸਟਰੀ ਵਾਲਿਆਂ ਦੀ।
ਉਹਨਾਂ ਦਾ ਕੰਮ ਵੀ ਜਲਦੀ ਸ਼ੁਰੂ ਹੋ ਰਿਹਾ ਹੈ, ਜਲਦੀ ਹੋ ਰਿਹਾ।
ਸਾਡਾ ਕੰਮ ਤਾਂ ਹੋ ਜਾਂਦਾ ਹਲੇ,
ਨਹੀਂ ਨਹੀਂ, ਉਹਨਾਂ ਦਾ ਵੀ ਹੋ ਰਿਹਾ ਹੈ, ਉਹਨਾਂ ਦਾ ਵੀ ਹੱਕ ਹੈ, ਉਹਨਾਂ ਦੀਆਂ ਜਿਹੜੀਆਂ ਦਿੱਕਤਾਂ ਉਹਨਾਂ ਦਾ ਵੀ ਹੱਕ ਹੈ ਮੰਗਣ ਦਾ, ਉਹ ਵੀ ਜਲਦੀ ਹੋ ਰਿਹਾ, ਜਲਦੀ ਸ਼ੁਰੂ ਹੋ ਰਿਹਾ।
ਇੱਕ ਇੰਡਸਟਰੀ ਸਟੇਟ ਦਾ ਸ਼ੁਰੂ ਕਰਾ ਲੈਣ ਦੋ, ਉਹ ਵੀ ਠੀਕ ਹੈ, ਉਹਨਾਂ ਦਾ ਹੱਕ ਹੈ। ਟਰਨ ਬਾਈ ਟਰਨ ਉਹ ਵੀ ਕੰਮ ਹੋ ਜਾਏਗਾ।
मैडम जी, कितने देर तक तैयार कर देंगे ये प्रोजेक्ट यहाँ वगैरह?
6 ਮਹੀਨੇ
क्या चीज़ जी?
कितने टाइम तक तैयार कर देंगे?
बस अब शुरू, आज से शुरू हो जाएगा, जल्दी काम खत्म हो जाएगा जल्दी।
जल्दी कुछ टाइम, 3 महीने, 6 महीने,
नहीं, जो तो टाइम देखो वो तो वही बंदा ठेकेदार ही बता सकता है, पर ये नहीं है कि काम शुरू हो गया और लटक गया कि 2 दिन ईंटें लगा दी फिर लटक गया, ये नहीं है।
ਵੈਸੇ 6 ਮਹੀਨੇ ਕੀ ਹੈ ਜੀ।
जो काम शुरू हुआ है लगातार ही चलता रहेगा।
6 महीने में आप लोग उद्घाटन करके जाना है।
मान के, हाँ, 6 महीने में मान के चलो, 6 महीने में काम कंप्लीट हो जाए।
ਪਾਰਕ ਦੇ ਵਿੱਚ ਕੀ ਕੀ ਸੁਵਿਧਾਵਾਂ ਇੱਥੇ ਦੇ ਰਹੇ ਹੋ ਇਹਨਾਂ ਨੂੰ, ਕੋਈ ਐਕਸਰਸਾਈਜ਼ ਵਾਸਤੇ ਜਾਂ ਕੋਈ ਹੋਰ?
ਉਹ ਹਲੇ ਪਹਿਲੇ ਪਾਰਕ ਬਣ ਜਾਂਦੇ ਤਾਂ ਇੰਡਸਟਰੀ ਵਾਲੇ ਆਪਣਾ ਬਣਾ ਲੈਣਗੇ ਅਸੀਂ।
ਦੇਖੋ, ਪਹਿਲਾਂ ਪਾਰਕ ਬਣ ਜਾਂਦਾ, ਫਿਰ ਸਾਡੇ ਇੰਡਸਟਰੀ ਦੇ ਭਰਾ ਬੈਠੇ ਨੇ, ਜੋ ਜੋ ਡਿਮਾਂਡਾਂ ਕਰੀ ਜਾਣਗੇ ਉਹ ਪੂਰੀਆਂ ਹੋਈ ਜਾਣਗੀਆਂ।